ਦੇ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਂ ਸਮਾਨ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਾਰੇ ਸਰਪੰਚ ਸਾਹਿਬਾਨ, ਪੰਚਾਇਤਾਂ ਔਰ ਪਾਰਟੀ ਦੇ ਸਾਰੇ ਮੇਰੇ ਸਤਿਕਾਰਯੋਗ ਸਾਥੀ, ਗੁਰੂ ਕੀ ਫਤਿਹ ਕਰੋ ਪ੍ਰਣ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਅੱਜ ਤੁਸੀਂ ਆਪਣੇ ਰੁਝੇਵੇਂ ਛੱਡ ਕੇ ਅੱਜ ਹਰ ਵਾਰ ਦੀ ਤਰ੍ਹਾਂ ਮੈਨੂੰ ਇੱਥੇ ਪਹੁੰਚਣ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ। ਔਰ ਨਾਲ ਹੀ ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ, ਮੇਰੇ ਵੀਰ ਸਲੀਮ ਜੀ ਨੇ, ਸਰਪੰਚ ਸਾਹਿਬ ਨੇ, ਮੇਰੇ ਵੀਰ ਸੁੱਖ ਨੇ, ਸਾਰਿਆਂ ਨੇ ਗੱਲ ਕੀਤੀ ਹੈ ਕੰਮਾਂ ਦੀ ਔਰ ਇਹਨਾਂ ਚੋਣਾਂ ਦੀ। ਮੈਂ ਤਾਂ ਆਪਣੇ ਪਿਤਾ ਸਵਰਗੀ ਬਾਊ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਹੀ ਗੱਲ ਸਿੱਖੀ ਹੈ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਇਹੀ ਸੋਚ ਕੇ ਉਹ ਚੱਲੇ ਸੀਗੇ ਤੇ ਉਸੇ ਦੀ ਵਜ੍ਹਾ ਕਰਕੇ ਹੀ ਅੱਜ ਇੰਨੇ ਸਾਲਾਂ ਬਾਅਦ ਵੀ ਤੁਹਾਡੇ ਕੋਲੋਂ ਪਿਆਰ, ਮਾਣ, ਸਤਿਕਾਰ ਮਿਲੀ ਜਾਂਦਾ ਹੈ। ਔਰ ਇਹੀ ਸੋਚ ਕੇ ਪਿਛਲੇ 4 ਸਾਲਾਂ ਤੋਂ ਆਪ ਵੀ ਕੰਮ ਕਰ ਰਹੇ ਹਾਂ, ਜੋ ਤੁਸੀਂ ਸੇਵਾ ਬਖਸ਼ੀ ਹੈ, ਤੇ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਵੀ ਕੰਮ ਕਰ ਰਹੀ ਹੈ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਜੀ ਅਸੀਂ 4 ਸਾਲਾਂ 'ਚ ਸਾਰਾ ਕੁਝ ਕਰਤਾ। ਸਾਰਾ ਕੁਝ ਤਾਂ ਜੇ 4 ਮੈਂਬਰਾਂ ਦਾ ਘਰ ਹੋਵੇ, ਕਈ ਵਾਰੀ ਉਹ ਵੀ ਸਾਰੇ ਕੰਮ ਨਹੀਂ ਹੁੰਦੇ ਹੈਗੇ, ਪਰ ਸਾਫ਼ ਨੀਅਤ ਦੇ ਨਾਲ ਕੰਮਾਂ ਨੂੰ ਹੱਥ ਪਾਇਆ ਤੇ ਉਹਨਾਂ 'ਚ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਨੇਪਰੇ ਵੀ ਚੜ੍ਹੇ ਨੇ। ਅੱਜ 4 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਤਕਰੀਬਨ 60,000 ਬੱਚਿਆਂ ਨੂੰ ਨੌਕਰੀਆਂ ਨੇ ਜਿਹੜੀਆਂ ਬਿਨਾਂ ਪੈਸੇ, ਬਿਨਾਂ ਸਿਫਾਰਸ਼ਾਂ ਤੋਂ ਨੇ ਜਿਹੜੀਆਂ ਉਹ ਮਿਲ ਚੁੱਕੀਆਂ। ਨਹੀਂ ਅੱਗੇ ਕੀ ਹੁੰਦਾ ਸੀਗਾ, ਜਿਹਦੇ ਕੋਲੇ ਨੋਟਾਂ ਦੇ ਭਰੇ ਹੋਏ ਝੋਲੇ ਨੇ ਉਹਨਾਂ ਦੇ ਬੱਚਿਆਂ ਨੂੰ ਹੀ ਨੌਕਰੀਆਂ ਮਿਲਦੀਆਂ ਸੀਗੀਆਂ, ਬਾਕੀ ਸਾਰੇ ਤਾਂ ਅਣਗੌਲੇ ਹੀ ਰਹਿ ਜਾਂਦੇ ਸੀਗੇ। ਪਹਿਲੀ ਵਾਰੀ ਹੋਇਆ ਕਿ ਹਰ ਘਰ ਨੂੰ 600 ਯੂਨਿਟ ਬਿਜਲੀ ਹੈ ਜਿਹੜੀ ਉਹ ਮਾਫ ਮਿਲੀ ਹੈ। ਪਿਛਲੇ 3.5 ਸਾਲਾਂ ਤੋਂ ਚੱਲ ਰਹੀ। ਜੇ ਆਪਾਂ ਇੱਕ ਬਿਜਲੀ ਦੇ ਬਿੱਲ ਦਾ ਵੀ ਲਾ ਲਈਏ ਕਿ ਤਕਰੀਬਨ 5-4 ਹਜ਼ਾਰ ਰੁਪਏ ਦਾ ਵੀ ਹੁੰਦਾ ਸੀਗਾ, ਤੇ ਮੰਨ ਕੇ ਚੱਲੋ ਕਿ 35, 40, 50 ਹਜ਼ਾਰ ਰੁਪਏ ਦਾ ਹਰ ਘਰ ਦੀ ਬੱਚਤ ਹੈ ਜਿਹੜੀ ਸਾਲਾਨਾ ਸਿਰਫ ਇਸ ਇੱਕ ਸਕੀਮ ਦੇ ਨਾਲ, ਇਸ ਫੈਸਲੇ ਦੇ ਨਾਲ ਫਾਇਦਾ ਹੋਣਾ ਸ਼ੁਰੂ ਹੋ ਗਿਆ। 4 ਸਾਲ ਪਹਿਲਾਂ ਇਲੈਕਸ਼ਨਾਂ ਤੋਂ ਗੱਲ ਕਰਦੇ ਸੀਗੇ ਵਿਰੋਧੀ ਪਾਰਟੀ ਵਾਲੇ ਕਿ ਕਿੱਥੋਂ ਦੇਣਗੇ ਬਿਜਲੀ ਫ੍ਰੀ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਮੁਲਾਜ਼ਮ ਨੇ, ਉਹੀ ਗ੍ਰਿਡ ਨੇ, ਸਾਰਾ ਕੁਝ ਉਹੀ ਹੈ, ਮਿਲਦੀ ਹੈ ਨਾ। ਅਹੀਂ ਕਿਸਾਨ ਵੀਰ ਨੇ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਹੁੰਦੇ ਸੀਗੇ ਤੇ ਅੱਜ ਦਿਨੇ ਬਿਜਲੀ ਆਉਂਦੀ ਹੈ, ਬਿਨਾਂ ਕੱਟ ਦੇ ਆਉਂਦੀ ਹੈ ਤੇ ਨਾਲ ਹੀ ਜਿਹੜੇ ਕਿਸਾਨ ਭਰਾ ਨੇ ਜਿਹੜੇ ਉਹਨਾਂ ਦੀ ਜੂਨ ਕਿੰਨੀ ਸੌਖੀ ਹੋ ਗਈ। ਜੇ ਹੁਣ ਹੋ ਸਕਦਾ, ਪਹਿਲਾਂ ਕਿਉਂ ਨਹੀਂ ਹੋ ਸਕਦਾ ਸੀਗਾ? ਕਿਉਂਕਿ ਨੀਅਤ ਨਹੀਂ ਸੀਗੀ।
ਟੇਲ ਐਂਡ ਤੱਕ, ਸਿਖਰ ਤੱਕ ਖੇਤਾਂ ਦੇ ਪਾਣੀ ਪਹੁੰਚਾਉਣ ਦਾ ਕੰਮ। ਹੁਣ ਤੱਕ ਤਾਂ ਪਿਛਲੀਆਂ ਸਰਕਾਰਾਂ 70 ਸਾਲ ਆਪਾਂ ਨੂੰ ਊਂ ਹੀ ਲੜਾਈ ਗਈਆਂ, ਗੁੰਮਰਾਹ ਕਰੀ ਗਈਆਂ ਕਿ ਜੀ SYL ਦੇ ਨਾਂ ਤੇ, ਪਾਣੀ ਦੇ ਨਾਂ ਤੇ ਊਂ ਹੀ ਲੜਾਈ ਮਰਾਈ ਗਏ। ਪਾਣੀ ਤਾਂ ਚੁੱਪ ਚਪੀਤੇ ਦੂਜੀਆਂ ਸਟੇਟਾਂ ਨੂੰ ਜਾਈ ਜਾਂਦਾ ਸੀਗਾ। 21% ਪਾਣੀ ਸੀ ਜਿਹੜਾ ਪਹਿਲਾਂ ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗਦਾ ਸੀਗਾ, ਅੱਜ 80%। ਜੇ ਹੁਣ ਅਖੀਰ ਤੱਕ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਅਸੀਂ ਪਾਣੀ ਤਾਂ ਨਹੀਂ ਪੈਦਾ ਕਰਤਾ ਨਾ, ਪਾਣੀ ਤਾਂ ਉਨਾ ਹੀ ਹੈ, ਪਾਣੀ ਤਾਂ ਉਨਾ ਹੀ ਹੈ। ਹੁਣ ਕਿੱਥੋਂ ਆ ਗਿਆ ਤੇ ਪਹਿਲਾਂ ਕਿੱਥੇ ਜਾਂਦਾ ਸੀਗਾ? ਪਹਿਲਾਂ ਦੂਜੀਆਂ ਸਟੇਟਾਂ ਵਾਲਿਆਂ ਨੂੰ ਜਾਈ ਜਾਂਦਾ ਸੀਗਾ, ਇਹ ਧਿਆਨ ਨਹੀਂ ਦਿੰਦੇ ਸੀਗੇ ਉਹਨਾਂ ਦਾ, ਉਹਨਾਂ ਸਟੇਟਾਂ ਵਾਲਿਆਂ ਤੋਂ ਕੋਈ ਨਾ ਕੋਈ ਆਪਦਾ ਫਾਇਦਾ ਲਈ ਜਾਂਦੇ ਹੋਣੇ। ਤੇ ਜਦੋਂ ਅਸੀਂ ਧਿਆਨ ਕੀਤਾ ਤੇ ਹਜ਼ਾਰਾਂ ਕਰੋੜ ਰੁਪਏ ਲੱਗ ਚੁੱਕੇ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੇ ਵਿੱਚ। ਅਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਟੋਲ ਪਲਾਜ਼ੇ, 18-20 ਟੋਲ ਪਲਾਜ਼ੇ ਖਤਮ ਕਰਤੇ। ਇਸੇ ਤਰੀਕੇ ਨਾਲ ਸਕੂਲਾਂ ਤੇ ਹਸਪਤਾਲਾਂ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸਿਹਤ ਔਰ ਸਿੱਖਿਆ ਦੇ ਉੱਪਰ ਅਸੀਂ ਸਾਰੇ ਪਿੰਡਾਂ ਦੇ ਵਿੱਚ, 3100 ਪਿੰਡਾਂ ਦੇ ਵਿੱਚ 1100 ਕਰੋੜ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ ਉਹ ਬਣਾਉਣੇ ਸ਼ੁਰੂ ਕਰਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਤਾਂ ਕੰਮ ਹੈਗੇ ਪੰਜਾਬ ਸਰਕਾਰ ਪੱਧਰ ਦੇ ਉੱਪਰ ਜਿਹੜੇ ਕਿ ਕੀਤੇ ਨੇ ਅਸੀਂ 3.75 ਸਾਲਾਂ ਦੇ ਵਿੱਚ। ਤੇ ਆਪਦੇ ਹਲਕੇ ਦੇ ਵਿੱਚ ਵੀ ਮੇਰੀ ਕੋਸ਼ਿਸ਼ ਰਹੀ ਹੈ ਕਿ ਜੋ ਤੁਸੀਂ ਹੁਕਮ ਕਰਤਾ, ਜੋ ਤੁਸੀਂ ਹੁਕਮ ਕਰਤਾ, ਉਹਨੂੰ ਨੇਪਰੇ ਚਾੜ੍ਹੀਏ। ਹਾਂ, ਇਹ ਠੀਕ ਹੈ ਕਿ ਕੋਈ ਕਿਸੇ ਨੂੰ 2 ਦਿਨ ਵੱਧ, ਕਿਸੇ ਨੂੰ 2 ਦਿਨ ਘੱਟ ਨੇ ਜਿਹੜੇ ਉਹ ਲੱਗ ਜਾਂਦੇ ਨੇ। ਸੋ ਪਰ ਹੁਣ ਜੋ 1 ਸਾਲ ਰਹਿ ਗਿਆ, ਇਹ 1 ਸਾਲ ਹੈ ਜਿਹੜਾ, ਇਹਦੇ 'ਚ ਇੰਨੇ ਵੱਡੇ ਵੱਡੇ ਐਕਸ਼ਨ ਪਲਾਨ ਨੇ ਜਿਹੜੇ ਉਹ ਬਣੇ ਪਏ ਨੇ ਸਰਕਾਰ ਦੇ ਕਿ ਜੋ ਪਿਛਲੇ 4 ਸਾਲਾਂ 'ਚ ਕੰਮ ਹੋਏ ਨੇ, ਉਹ ਤੋਂ ਵੀ ਦੂਣੇ ਕੰਮ ਨੇ ਜਿਹੜੇ ਹੁਣ ਹੋਣੇ ਨੇ। ਹਰ ਘਰ ਨੂੰ 10 ਲੱਖ ਰੁਪਏ ਦਾ ਕਾਰਡ ਹੈ ਜਿਹੜਾ, ਫ੍ਰੀ ਕਾਰਡ 10 ਲੱਖ ਤੱਕ ਦੇ ਇਲਾਜ ਦਾ। ਖੁਦਾ ਨਾ ਖਾਸਤਾ ਕੋਈ ਪਰਿਵਾਰ 'ਚ ਬਿਮਾਰ ਹੋ ਜੇ ਤੇ ਤੁਹਾਡੀ ਚਵੰਨੀ ਨਹੀਂ ਲੱਗਣੀ, ਚਾਹੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਇਓ ਤੇ ਚਾਹੇ ਪ੍ਰਾਈਵੇਟ 'ਚ ਕਰਾਇਓ। ਇਹ ਫੈਸਲਾ ਜਿਹੜਾ ਇਹ ਹੋ ਚੁੱਕਿਆ, 2 ਮਹੀਨਿਆਂ ਨੂੰ ਅਸੀਂ ਕਾਰਡ ਨੇ ਜਿਹੜੇ ਉਹ ਸ਼ੁਰੂ ਕਰ ਦਾਂਗੇ। ਸੋ ਇਸੇ ਤਰੀਕੇ ਦੇ ਨਾਲ ਬਹੁਤ ਕੰਮ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਹੇ ਨੇ। ਪਰ ਇਹ ਸਾਰਾ ਕੁਝ ਪਿੰਡਾਂ ਦੇ ਵਿਕਾਸ ਦੇ ਜਿਹੜੇ ਉਹ ਸੰਭਵ ਉਦੋਂ ਹੈ ਜਦ ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕ ਲੜੀ ਔਰ ਇੱਕ ਕੜੀ ਦੇ ਵਿੱਚ ਸਾਰੀ ਸਾਰੀ ਸਰਕਾਰ ਪਰੋਈ ਹੋਵੇ। ਜੇ ਇੱਕ ਲੜੀ ਵੀ, ਲੜੀ ਕੀ ਹੈ? ਨੀਚੋਂ ਪੰਚਾਇਤ, ਫਿਰ ਬਲਾਕ ਸਮਿਤੀ, ਫਿਰ ਜ਼ਿਲ੍ਹਾ ਪ੍ਰੀਸ਼ਦ, ਫਿਰ ਅਸੀਂ ਐਮਐਲਏ ਜਿਹਨੂੰ ਚੁਣਦੇ ਹੋ ਤੁਸੀਂ, ਤੇ ਫਿਰ ਐਮਐਲਏ ਦੀ ਚੁਣੀ ਹੋਈ ਸਰਕਾਰ ਆ। ਸਰਕਾਰ ਵੀ ਤੁਹਾਡੀ ਹੈ, ਐਮਐਲਏ ਮੰਤਰੀ ਮੈਂ ਵੀ ਤੁਹਾਡਾ, ਪੰਚਾਇਤਾਂ ਵੀ ਤੁਹਾਡੀਆਂ ਨੇ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਕੜੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਝਾੜੂ ਦੀ ਹੋਣੀ ਜ਼ਰੂਰੀ ਹੈ। ਜੇ ਆਪਾਂ ਚਾਹੁੰਦੇ ਆ ਵੀ ਤੁਹਾਡੇ ਕੰਮ ਸਹੀ ਮਾਧਿਅਮ ਰਾਹੀਂ ਸਰਕਾਰ ਤੱਕ ਪਹੁੰਚ ਜਾਣ ਤੇ ਸਰਕਾਰ ਤੋਂ ਸਹੀ ਕੰਮਾਂ ਦਾ ਪੈਸਾ ਜਿਹੜਾ ਸਹੀ ਥਾਂ ਟਿਕਾਣੇ ਜਲਦ ਤੋਂ ਜਲਦ ਪਹੁੰਚ ਜੇ, ਤੇ ਉਹਦੇ ਵਾਸਤੇ ਦੋਨੋਂ ਚੋਣਾਂ ਨੇ ਜਿਹੜੀਆਂ ਬੜੀਆਂ ਜ਼ਰੂਰੀ ਨੇ। ਮੈਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਕਿਉਂਕਿ ਤੁਸੀਂ ਸਾਰੇ ਮੇਰੇ ਹੋ, ਮੈਂ ਤੁਹਾਡਾ ਸਾਰਿਆਂ ਦਾ। ਮੈਂ ਆਪ ਦੇ ਵੱਲੋਂ ਕੈਂਡੀਡੇਟ ਕੋਈ ਨਹੀਂ ਦਿੱਤਾ। ਮੈਂ ਸਾਰੇ ਪਿੰਡਾਂ ਵਾਲੇ ਸਾਥੀਆਂ ਨੂੰ ਬੁਲਾ ਕੇ ਪੁੱਛਿਆ, ਭਾਈ ਤੁਸੀਂ ਉਮੀਦਵਾਰ ਦੇ ਦਿਓ, ਫੈਸਲਾ ਤੁਹਾਡਾ ਹੋਊਗਾ, ਟਿਕਟ ਜਿਹੜੀ ਹੈ ਉਹ ਦੇਣਾ ਮੇਰਾ ਕੰਮ ਹੈ ਤੇ ਕੰਮ ਕਰਾਉਣਾ ਫਿਰ ਮੁੜ ਕੇ ਤੁਹਾਡੇ ਸਾਥ ਦੇ ਨਾਲ ਮੇਰਾ ਕੰਮ ਹੈ। ਸੋ ਸਾਰਿਆਂ ਨੇ ਤੁਸੀਂ ਫੈਸਲਾ ਕੀਤਾ। ਮਾਤਾ ਮਨਜੀਤ ਕੌਰ ਜੀ, ਇਹ ਤੁਹਾਡੇ ਬਲਾਕ ਸੰਮਤੀ ਦੇ ਮੈਂਬਰ ਨੇ, ਚੋਣ ਨਿਸ਼ਾਨ ਝਾੜੂ ਹੈ। ਔਰ ਜ਼ਿਲ੍ਹਾ ਪ੍ਰੀਸ਼ਦ ਚ ਮੇਰਾ ਵੀਰ ਕਾਲਾ, ਸਤਨਾਮ ਕਾਲਾ, ਬਡਰੁੱਖਾਂ ਤੋਂ ਬੜੇ ਲੰਬੇ ਸਮੇਂ ਤੋਂ ਸਾਥੀ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ, ਮਿਹਨਤ ਕਰਦੇ ਨੇ। ਸੋ ਇਹਨਾਂ ਸਾਥੀਆਂ ਨੂੰ, ਇਹਨਾਂ ਉਮੀਦਵਾਰਾਂ ਨੂੰ, ਮਾਤਾ ਜੀ ਹੋਣਾਂ ਨੂੰ ਔਰ ਮੇਰੇ ਵੀਰ ਕਾਲੇ ਹੋਰਾਂ ਨੂੰ ਤੁਸੀਂ ਹਿੰਮਤ ਮਾਰੋ, ਹੰਭਲਾ ਮਾਰੋ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ, ਇਹ ਉੱਪਰ ਤੋਂ ਲੈ ਕੇ ਥੱਲੇ ਤੱਕ ਇਹ ਕੜੀ ਹੋਣੀ ਜ਼ਰੂਰੀ ਹੈ। ਜੇ ਇੱਕ ਕੜੀ ਦੇ ਵਿੱਚੋਂ ਵੀ ਇੱਕ ਲਿੰਕ ਵੀ ਵਿੱਚੋਂ ਨਿਕਲ ਜੇ, ਕੰਮ ਖੜ ਜਾਂਦਾ ਹੈ। ਤੇ ਮੁੜ ਕੇ ਜੇ ਉਹਨਾਂ ਨੇ ਜੇ ਕੋਈ ਹੋਰ ਜਿੱਤ ਜੁੱਤ ਗਿਆ, ਠੀਕ ਹੈ ਨਾ, ਤੇ ਮੁੜ ਕੇ ਜੇ ਗਿਆ ਨੂੰ ਐਂ ਕਹਿਤਾ ਵੀ ਯਾਰ ਆਪਣੀ ਕਿਹੜਾ ਸਰਕਾਰ ਹੈ, ਇਹ ਕੰਮ ਨਹੀਂ ਹੋਣਾ, ਜਾਂ ਕੰਮ ਤੁਹਾਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਾਂ ਮੈਨੂੰ ਉਹਦਾ ਲਾਹਾ ਨਾ ਮਿਲ ਜੇ, ਜੇ ਕੰਮ ਹੀ ਰੋਕ ਕੇ ਖੜ ਗਏ ਤੇ ਫਿਰ ਉਹ ਜਿਹੇ ਚੁਣੇ ਹੋਏ ਤੋਂ ਆਪਾਂ ਕਰਾਉਣਾ ਵੀ ਕੀ ਹੈ? ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਗੜੇ ਹੋ ਕੇ ਦੋ ਵੋਟਾਂ ਪੈਣੀਆਂ ਨੇ, ਇੱਕ ਬਲਾਕ ਸੰਮਤੀ, ਇੱਕ ਜ਼ਿਲ੍ਹਾ ਪ੍ਰੀਸ਼ਦ, ਦੋਨਾਂ ਦੇ ਵਿੱਚ ਝਾੜੂ ਦੇ ਨਿਸ਼ਾਨ ਤੇ ਵੱਧ ਤੋਂ ਵੱਧ ਪਾ ਕੇ ਔਰ ਪਵਾ ਕੇ ਆਪਾਂ ਤੁਸੀਂ ਇਹਨਾਂ ਨੂੰ ਭੇਜੋ ਤਾਂ ਕਿ ਤਗੜੇ ਹੋ ਕੇ ਆਪਾਂ ਕੰਮ ਕਰਨੇ ਜਿਹੜੇ ਹੋਰ ਕਰਾ ਸਕੀਏ। ਮੇਰੇ ਵੀਰ ਸਲੀਮ ਜੀ ਨੇ ਗੱਲ ਕੀਤੀ, ਇੱਕ ਤਾਂ ਬੇਟੀਆਂ ਦੇ ਸਕੂਲ ਜਾਣ ਵਾਸਤੇ ਬੱਸਾਂ ਦੀ ਗੱਲ। ਦੇਖੋ, ਇਸ ਤਰ੍ਹਾਂ ਕਿ ਇਹਦੇ 'ਚ ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ, ਦਰੁਸਤ ਹੈ। ਇਹ ਪ੍ਰੋਬਲਮ ਇਕੱਲੇ ਇੱਥੇ ਨਹੀਂ ਹੈਗੀ, ਸਾਰੇ ਪੰਜਾਬ ਦੇ ਵਿੱਚ ਹੀ ਹੈ। ਸਰਕਾਰੀ ਟਰਾਂਸਪੋਰਟੇਸ਼ਨ ਦਾ ਸਕੂਲੀ ਬੱਚਿਆਂ ਵਾਸਤੇ ਅਸੀਂ ਇੱਕ ਪ੍ਰਪੋਜ਼ਲ ਟਰਾਇਲ ਬੇਸਿਸ ਦੇ ਉੱਪਰ ਅਸੀਂ ਸ਼ੁਰੂ ਤਾਂ ਕੀਤੀ ਹੈ, ਪਰ ਹਜੇ ਉਹ ਪੂਰੇ ਪੰਜਾਬ ਦੇ ਵਿੱਚ ਹਜੇ ਇੰਪਲੀਮੈਂਟ ਨਹੀਂ, ਉਹਦੇ ਥੋੜਾ ਸਮਾਂ ਲੱਗੂਗਾ, ਪ੍ਰੋਗਰੈਸ ਚੱਲ ਰਹੀ ਹੈ।